ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਕੁੱਤਾ ਲੈ ਕੇ ਆਏ ਆ ਜੀ, ਠੀਕ ਹੈ ਜੀ। ਕੀ ਨਸਲ ਹੈ ਇਹਦੀ, ਸਾਰਾ ਬਾਈ ਤੋਂ ਪੁੱਛ ਕੇ ਦੱਸਾਂ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਇਹਦੇ ਬਾਰੇ ਘੱਟ ਆ ਜੀ, ਤੇ ਕਿਉਂਕਿ ਆਪਾਂ ਮੱਝਾਂ ਗਾਈਆਂ ਦੀ ਵੀਡੀਓ ਵੱਧ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਪਹਿਲਾਂ ਤਾਂ ਜੀ ਨੰਬਰ, ਚੱਲ ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ, ਠੀਕ ਹੈ ਜੀ। ਤੇ ਕੀ ਡਿਟੇਲ ਆ ਬਾਈ ਇਹਦੀ?
ਇਹ culture pom ਬਰੀਡ ਆ ਜੀ, ਅੱਠ ਅੱਠ ਮਹੀਨੇ ਦੀ ਏਜ ਆ ਜੀ।
ਓਕੇ ਜੀ। ਅੱਠ ਮਹੀਨੇ ਏਜ ਹੈਗੀ।
ਹਾਂਜੀ।
ਤੇ ਹੁਣ ਇਹ ਕੁੱਤਿਆਂ ਕੱਤਿਆਂ ਕਰਦਾ ਕ੍ਰਾਸ?
ਹਾਂਜੀ, ਸਟਾਰਟ ਕੁੱਤਿਆਂ ਕ੍ਰਾਸ ਕਰਦਾ ਬਾਈ।
ਓਕੇ ਜੀ। ਤੇ ਆਪਾਂ ਕਿਉਂ ਵੇਚਦੇ ਇਹਨੂੰ ਹੁਣ?
ਆਪਾਂ ਜੀ ਹੁਣ ਬਸ ਘਰੇ ਸਾਂਭਿਆ ਨਹੀਂ ਆਂਦਾ, ਮੈਂ ਜੀ ਬਾਹਰ ਚਲੇ ਜਾਣਾ।
ਆ ਠੀਕ, ਅੱਛਾ, ਤੇ ਤਾਂ ਹੀ ਆਪਾਂ ਇਹਨੂੰ ਸੇਲ ਕਰਨਾ।
ਹਾਂਜੀ। ਹਾਂਜੀ।
ਤੇ ਰਾਖੀ ਰੂਖੀ ਵੀ ਪੂਰੀ ਦਿੰਦਾ?
ਰਾਖੀ ਦਿੰਦਾ, ਚਾਹੇ ਜਵਾਕ ਖੇਡੀ ਜਾਣ, ਖੇਡਣ ਨੂੰ ਵੀ ਵਧੀਆ ਜੀ।
ਠੀਕ ਹੈ ਜੀ, ਓਕੇ ਜੀ। ਇਹ ਇਹ ਵੱਡੇ ਕੱਦ 'ਚ ਆ ਗਿਆ ਨਾ, ਇੱਕ ਛੋਟੇ ਹੁੰਦੇ ਆ ਤੂੰ।
ਹਾਂਜੀ। ਨਹੀਂ, ਕੱਦ ਛੋਟਾ ਹੀ ਹੈ, ਬਾਲ ਹੀ ਇਹਦੇ, ਆਹ ਦੇਖੋ ਜੀ, ਆਹ ਦੇਖੋ ਜੀ।
ਓਕੇ ਓਕੇ, ਬਾਲ ਹੀ ਆ, ਠੀਕ ਹੈ ਜੀ।
ਹਾਂਜੀ।
ਤੇ ਇਹ ਜ਼ਰੂਰ ਵੀਰੇ ਬਾਈ ਨਾਲ ਸੰਪਰਕ ਕਰਨਾ। ਸੇਲ ਹੈਗਾ ਇੱਕ, ਤੁਹਾਨੂੰ ਦਿਖਾਤਾ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ, ਤੇ ਜ਼ਿਆਦਾ ਜਾਣਕਾਰੀ ਤੁਸੀਂ ਬਾਈ ਤੋਂ ਲੈਣੀ ਹੈ, ਠੀਕ ਹੈ ਜੀ। ਤੇ ਬਾਕੀ ਦੀ ਗੱਲ, ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਕਰੋ ਜੀ ਚੈੱਕ। ਧੰਨਵਾਦ ਜੀ।